ਹੈ ਜੀ, ਇਹ ਲੋਕਾਂ ਦੀ ਜਿੱਤ ਹੈ। ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੜੀ ਨੇੜੇ ਹੋ ਕੇ ਸੁਣੀ ਹੈ। ਇਹ ਲੋਕਾਂ ਦੀ ਜਿੱਤ ਹੈ, ਢੱਕੀ ਦੇ ਲੋਕਾਂ ਦੀ, ਤੇ ਇਹ ਵਿਕਾਸ ਦੀ ਜਿੱਤ ਹੈ।
ਖੁਸ਼ੀ ਨਾਲ ਅਥਰੂ ਵੀ ਆ ਗਏ ਨੇ ਤੁਹਾਡੇ।
ਇਹ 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 ਵੇਖੋ, ਭਾਵੁਕ ਬੰਦਾ ਹੋ ਜਾਂਦਾ, ਸੱਚਾ ਬੰਦਾ ਹੋ ਜਾਂਦਾ।
ਕਿੰਨੀਆਂ ਵੋਟਾਂ ਜਿੱਤੇ ਬਾਈ?
ਇਹ ਵੇਖੋ, ਤਿੰਨ ਸੌ ਕੁਛ ਨਾਲ ਹੈ। ਮੇਰੇ ਕੋਲ ਜੇ ਐਗਜ਼ੈਕਟ ਫਿਗਰ ਨਹੀਂ ਆਏ, ਮਦਰ ਸੀ ਕੇ ਅੰਦਰ ਕਾਊਂਟਿੰਗ 'ਚ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ, ਵਧੀਆ ਹੋਊਗਾ। ਇਹ ਭਰਾ ਦਾ ਵਾਅਦਾ ਵਾ ਤੇ ਇਦਾਂ ਹੀ ਪਿਆਰ ਦਿੰਦੇ ਰਹੋ।
ਮਾਤਾ ਜੀ, ਕਿਵੇਂ
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਆਪ?
ਵੋਟਰਾਂ ਨੂੰ ਇਹੀ ਕਹਿਣਾ ਹੈ ਵੀ ਅਸੀਂ ਜਿੱਤ ਦਾ ਜਸ਼ਨ ਗੁਰੂ ਘਰ ਜਾ ਕੇ ਮਨਾਵਾਂਗੇ, ਆਰਾਮ ਨਾਲ ਮੱਥਾ ਟੇਕ ਕੇ ਉਹਨਾਂ ਦਾ ਸ਼ੁਕਰਾਨਾ ਕਰਾਂਗੇ, ਓਟ ਆਸਰਾ ਲਵਾਂਗੇ।
ਆਂਟੀ ਜੀ, ਕਿਵੇਂ ਕਿਵੇਂ ਦੇਖ ਰਹੇ ਹੋ ਬੇਟਾ ਤੁਹਾਡੇ ਤੇ ਅੱਜ?
ਹਾਂਜੀ, ਬ- ਬਹੁਤ ਸੋਹਣਾ ਔਰ ਸਾਰਾ ਸਿਹਰਾ ਢੱਕੀ ਪੰਚਾਇਤ ਦੇ ਮੈਂਬਰਾਂ ਨੂੰ ਜਾਂਦਾ ਔਰ ਮੇਰਾ ਬੇਟੇ ਮਹਿਕ ਨੂੰ ਜਾਂਦਾ ਕਿ ਜਿਹਨੇ ਬਹੁਤ ਸੁੰਦਰਪੁਰੀਆ ਨੂੰ ਜਾਂਦਾ।
ਤੇ ਸੁੰਦਰਪੁਰੀਆ ਨੂੰ ਜਾਂਦਾ।
ਚਲੋ ਜੀ।
ਸਾਰੇ ਢੱਕੀ ਦੇ ਇੱਕ ਇੱਕ ਵੋਟਰ ਨੂੰ ਜਿੰਨਾ ਵੋਟਾਂ ਪਾਈਆਂ ਨੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਸੁੰਦਰਪੁਰੀਆ ਨੂੰ ਜਾਂਦਾ।
ਤੇ ਸਰਪੰਚ ਹੋਣ ਦੇ ਨਾਤੇ ਇਹ ਸਾਡਾ ਫਰਜ਼ ਬਣਦਾ, ਅਸੀਂ ਇਕੱਲੇ ਉਹਨਾਂ ਦੇ ਸਰਪੰਚ ਨਹੀਂ ਬਣੇ ਜਿਨ੍ਹਾਂ ਸਾਨੂੰ ਵੋਟਾਂ ਪਾਈਆਂ, ਅਸੀਂ ਸਮੁੱਚੀ ਢੱਕੀ ਦੇ ਲੋਕਾਂ ਦੇ ਸਰਪੰਚ ਹੈ। ਅਸੀਂ ਸਰਪੰਚ ਨਹੀਂ ਜੇ, ਅਸੀਂ ਉਹਨਾਂ ਦੇ ਚੌਂਕੀਦਾਰ ਜੇ। ਅੱਜ ਤੋਂ ਸਾਡਾ ਚੌਂਕੀਦਾਰ ਸ਼ੁਰੂ ਜੇ ਉਹਨਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ।